ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਿੱਖ- ਸਕੂਲ ਸਿੱਖਿਆ ਬੋਰਡ ਮੁਹਾਲੀ ਵੱਲੋਂ ਅੱਜ ਕਰੀਬ ਤਿੰਨ ਵਜੇ ਦੇ ਦਸ ਵਜੇ ਦਸਵੀਂ ਜਮਾਤ ਦਾ ਨਤੀਜਾ ਐਲਾਨਿਆ ਗਿਆ, ਜਿਸ ਵਿੱਚ ਅੰਬਰ ਪਬਲਿਕ ਸਕੂਲ ਨਵਾਂ ਤੰਦੇਲ ਦੇ ਦੋ ਬੱਚੇ ਜਿਹੜੇ ਮੈਰਿਟ ਵਿੱਚ ਆਏ ਨੇ, ਜਿਸ ਵਿੱਚ ਪ੍ਰਭ ਨਿਸ਼ਾਨ ਸਿੰਘ ਮੱਤੇਵਾਲ, ਪਵਨਦੀਪ ਕੌਰ ਤਾਰਪੁਰ। ਸੋ ਇੱਕ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ ਕਿ ਕੱਲ ਇਹਨਾਂ ਦੀ ਆਪਾਂ ਇੱਥੇ ਇੰਟਰਵਿਊ ਕੀਤੀ ਸੀ ਸਕੂਲ ਦੇ ਵਿੱਚ, ਜਿਹੜੇ ਕਿ ਪਲੱਸ ਟੂ ਦੇ ਬੱਚੇ ਮੈਰਿਟ ਦੇ ਵਿੱਚ ਆਏ ਸਨ, ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ। ਅੱਜ ਫਿਰ ਜਿਹੜਾ ਦਸਵੀਂ ਦਾ ਅਹ, ਨਤੀਜਾ ਐਲਾਨਿਆ ਗਿਆ, ਨਤੀਜੇ ਦੌਰਾਨ ਜਿਹੜੇ ਦੋ ਬੱਚੇ ਫਿਰ ਜਿਹੜੇ ਆ ਸਕੂਲ ਦੇ ਮੈਰਿਟ ਲਿਸਟ ਵਿੱਚ ਆਏ ਨੇ। ਆ ਗੱਲਬਾਤ ਕਰਦੇ ਹਾਂ ਸਕੂਲ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਲਕਾਰ ਸਰ ਜੀ। ਕੱਲ ਵੀ ਤੁਹਾਡੇ ਕੋਲ ਆਏ ਸੀ, ਤੁਹਾਡੀ ਇੰਟਰਵਿਊ ਕੀਤੀ ਸੀ ਤੇ ਅੱਜ ਫਿਰ ਜਿਹੜਾ ਇੱਕ ਵਧਾਈ ਵਾਲਾ ਮਾਹੌਲ ਬਣ ਗਿਆ ਏ, ਖੁਸ਼ੀ ਦਾ ਮਾਹੌਲ ਬਣਿਆ, ਸਕੂਲ ਦੇ ਬੱਚੇ ਜਿਹੜੇ ਆ ਮੈਰਿਟ ਵਿੱਚ ਆਏ ਨੇ, ਕੀ ਕਹਿਣਾ ਚਾਹੋਗੇ?
ਅੱਜ ਸਕੂਲ ਦੇ ਵਿੱਚ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਹੈ। ਅੱਜ ਬੜੇ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਸਾਡੇ ਸਕੂਲ ਦੇ ਦੋ ਬੱਚੇ ਪ੍ਰਭ ਨਿਸ਼ਾਨ ਸਿੰਘ ਬੱਲੋਵਾਲ ਤੇ ਪਵਨਦੀਪ ਕੌਰ ਤਾਰਪੁਰ ਨੇ ਸਟੇਟ ਮੈਰਿਟ ਪੋਜੀਸ਼ਨ ਲੈ ਕੇ ਸਾਡਾ ਹੀ ਨਹੀਂ, ਸਮੁੱਚੇ ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਕੱਲ ਵੀ ਸਾਡੇ ਸਕੂਲ ਦੀਆਂ ਦੋ ਪਲੱਸ ਟੂ ਦੇ ਰਿਜ਼ਲਟ ਅਨਾਉਂਸ ਕੀਤਾ ਗਿਆ ਪਲੱਸ ਟੂ ਕਲਾਸ ਦਾ, ਜਿਸ ਵਿੱਚ ਸਾਡੇ ਸਕੂਲ ਦੀਆਂ ਕੱਲ ਵੀ ਦੋ ਮੈਰਿਟ ਪੋਜੀਸ਼ਨ ਆਈਆਂ ਤੇ ਅਸੀਂ ਫਿਰ ਇੱਕ ਵਾਰੀ ਇਤਿਹਾਸ ਨੂੰ ਦੁਹਰਾਇਆ ਏ ਤੇ ਸਾਡੇ ਅੱਜ ਵੀ ਅੰਬਰ ਸਕੂਲ ਦੇ ਟੈਂਥ ਕਲਾਸ ਦੇ ਵੀ ਦੋ ਬੱਚਿਆਂ ਨੇ ਮੈਰਿਟ ਪੋਜੀਸ਼ਨਾਂ ਲਈਆਂ ਨੇ। ਮੈਂ ਇੱਥੇ ਵੀ ਦੱਸਣਾ ਹੋਰ ਚਾਹੁੰਦਾ ਹਾਂ ਕਿ ਸਾਡੇ ਬੱਚੇ ਅੱਧੇ ਤੋਂ ਵੱਧ ਬੱਚੇ ਨੇ ਜਿਨ੍ਹਾਂ ਦੇ ਮੈਥ, ਸਾਇੰਸ ਤੇ ਹਿੰਦੀ ਅਤੇ ਇੰਗਲਿਸ਼ ਵਿੱਚੋਂ ਹੰਡਰਡ ਆਊਟ ਆਫ ਹੰਡਰਡ ਮਾਰਕਸ ਆਏ ਨੇ। ਇਹਨਾਂ ਦੀ ਬਹੁਤ ਵਧੀਆ ਪਰਫਾਰਮੈਂਸ ਹੈ। ਸਾਰੇ ਬੱਚਿਆਂ ਦੇ ਲਗਭਗ ਨੱਬੇ ਪਲੱਸ ਮਾਰਕਸ ਹੀ ਆਏ।
ਸੁਖਵਿੰਦਰ ਸਰ ਜੀ, ਸਭ ਤੋਂ ਪਹਿਲਾਂ ਤੇ ਮੁਬਾਰਕਾਂ ਤੁਹਾਨੂੰ ਅੰਬਰ ਪਬਲਿਕ ਸਕੂਲ ਨੂੰ, ਸਮੂਹ ਸਟਾਫ ਤੇ ਸਮੂਹ ਜਿਹੜੇ ਆ ਬੱਚਿਆਂ ਨੂੰ ਵੀ ਜਿਹੜੇ ਵਧਾਈ ਦੇ ਪਾਤਰ ਨੇ, ਅੱਜ ਮੈਰਿਟ ਲਿਸਟ ਵਿੱਚ ਆਏ ਨੇ, ਇਹ ਕੀ ਕਹਿਣਾ ਚਾਹੋਗੇ?
ਤੁਹਾਡੇ ਲੋਕ ਚੇਤਨਾ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ, ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਉਸ ਅਕਾਲ ਪੁਰਖ ਦੀ ਮਿਹਰ ਸਦਕਾ ਤੇ ਪੇਰੈਂਟਸ ਦੀ ਮਿਹਨਤ ਤੇ ਬੱਚਿਆਂ ਦੀ ਮਿਹਨਤ ਤੇ ਅੰਬਰ ਦੇ ਸਮੁੱਚੇ ਸਟਾਫ ਦੀ ਮਿਹਨਤ ਸਦਕਾ ਅੱਜ ਦਸਵੀਂ ਵਿੱਚੋਂ ਫਿਰ ਦੋ ਮੈਰਿਟ ਪੋਜੀਸ਼ਨਾਂ ਹਾਸਲ ਕਰਕੇ ਅੰਬਰ ਅੱਜ ਫਿਰ ਬਹੁਤ ਅੱਗੇ ਨਿਕਲ ਗਿਆ ਏ। ਇਸ ਕਰਕੇ ਮੈਂ ਸਾਰੇ ਪੇਰੈਂਟਸ ਦਾ, ਸਮੁੱਚੇ ਸਟਾਫ ਦਾ ਤੇ ਇਸ ਸਕੂਲ ਦੇ ਪ੍ਰਿੰਸੀਪਲ ਸਰਦਾਰ ਸਰਦਾਰ ਬਲਕਾਰ ਸਿੰਘ ਹੁੰਦਲ ਤੇ ਇਸ ਸਕੂਲ ਦੇ ਚੇਅਰਮੈਨ ਸਰਦਾਰ ਸੰਪੂਰਨ ਸਿੰਘ ਰੰਧਾਵਾ, ਜੋ ਕਿ ਇਸ ਵੇਲੇ ਵਿਦੇਸ਼ ਵਿੱਚ ਨੇ, ਉਹਨਾਂ ਦੀ ਰਹਿਨੁਮਾਈ ਵਿੱਚ ਇਹ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ।
ਪ੍ਰਭ ਨਿਸ਼ਾਨ ਸਿੰਘ ਨਾਂ ਹੈ ਮੇਰਾ। ਮੈਂ ਅ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਹਰਜੀਤ ਸਿੰਘ ਜੀ, ਮੇਰੇ ਮਾਤਾ ਦਾ ਨਾਮ ਸ਼੍ਰੀਮਤੀ ਮਨਜੀਤ ਕੌਰ ਜੀ ਤੇ ਮੇਰਾ ਪਿੰਡ ਬੱਲੋਵਾਲ ਹੈ।
ਇਹ ਕਿਹੜੇ ਸਕੂਲ ਪੜ੍ਹਦੇ ਜੀ?
ਮੈਂ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਨਵਾਂ ਤੰਦੇਲ।
ਤੇ ਅੱਜ ਜਿਹੜਾ ਰਿਜ਼ਲਟ ਆਇਆ ਹੈ ਤੇ ਕਿਹੜੀ ਪੋਜੀਸ਼ਨ ਹਾਸਲ ਕੀਤੀ ਉਹਦੇ ਵਿੱਚ?
ਮੈਂ ਸਟੇਟ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ।
ਤੇ ਕਿੱਦਾਂ ਦੀ ਖੁਸ਼ੀ ਹੁਣ?
ਬੜੀ ਖੁਸ਼ੀ ਹੋ ਰਹੀ ਹੈ।
ਤੇ ਹੁਣ ਇਹ ਤੋਂ ਸਿਹਰਾ ਵਾ, ਇਹਨੂੰ ਆਪਾਂ ਕਿਹਨੂੰ ਦਿੰਦੇ ਆ? ਟੀਚਰ ਸਾਹਿਬਾਨ ਨੂੰ, ਮਾਪਿਆਂ ਨੂੰ ਜਾਂ ਆਪਣੇ ਆਪ ਨੂੰ ਜਾਂ?
ਦੋਵਾਂ ਨੂੰ ਦੇਣਾ ਚਾਹੁੰਦਾ, ਤੇ ਦੋਵਾਂ ਦੀ ਮਿਹਨਤ ਸਦਕਾ ਅੱਜ ਮੈਂ ਇਸ ਮੈਰਿਟ ਪੋਜੀਸ਼ਨ ਦਾ ਮਿਹਨਤ ਕੀਤੀ ਹੈ ਤੇ ਮਿਹਨਤ ਕਰਾਉਣ ਵਾਲੇ ਟੀਚਰਸ ਨੇ ਨਾ ਮੇਰੇ ਵੈਲ ਤੇ ਵੈਲ ਕੁਆਲੀਫਾਈਡ ਸਟਾਫ ਜਿਹੜੇ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੈਂ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ।
ਤੁਸੀਂ- ਹੁਣ ਅੱਗੇ ਕੀ ਸੁਪਨਾ ਹੈ?
ਮੇਰਾ ਇੰਜੀਨੀਅਰਿੰਗ ਕਰਨ ਦਾ, ਮੈਂ ਇੰਜੀਨੀਅਰ ਬਣਨਾ ਚਾਹੁੰਦਾ।
ਮੇਰਾ ਨਾਮ ਪ੍ਰਭਨਿਸ਼ਾਨ ਸਿੰਘ ਮੇਰਾ ਬੇਟਾ, ਇਹਨੇ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ।
ਹਾਂਜੀ।
ਸਾਨੂੰ ਇਸ ਤੇ ਬਹੁਤ ਮਾਣ ਹੈ। ਅਸੀਂ ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਡਾਇਰੈਕਟਰ ਸਰ ਦਾ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਮ ਬੇਟਾ ਆਪਣਾ?
ਮੇਰਾ ਨਾਮ ਪਵਨਪ੍ਰੀਤ ਕੌਰ ਹੈ ਤੇ ਮੇਰੇ ਪਿਤਾ ਜੀ ਦਾ ਨਾਮ ਜਿਹੜਾ ਹੈ ਸਰਦਾਰ ਹਰਵਿੰਦਰ ਸਿੰਘ ਹੈ ਤੇ ਮੇਰੇ ਮੰਮਾ ਦਾ ਨਾਮ ਜਿਹੜਾ ਹੈ ਸਰਦਾਰਨੀ ਗੁਰਪ੍ਰੀਤ ਕੌਰ ਹੈ। ਤੇ ਮੇਰੇ ਜਿਹੜੇ ਆ ਮੈਂ ਸਟੇਟ ਮੈਰਿਟ ਪੋਜੀਸ਼ਨ ਹਾਸਲ ਕੀਤੀ ਆ ਤੇ ਮੇਰੇ ਜਿਹੜੇ ਆ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਉਨੱਤੀ ਮਾਰਕਸ ਆਏ ਆ। ਤੇ ਮੈਂ ਜਿਹੜਾ ਵਾ ਇਹਦਾ ਜਿਹੜਾ ਸਿਹਰਾ ਆ ਆਪਣੇ ਟੀਚਰਸ ਨੂੰ, ਵੈਲ ਕੁਆਲੀਫਾਈਡ ਉਹ ਟੀਚਰਸ ਨੇ ਸਾਡੇ ਤੇ ਬਹੁਤ ਸਾਨੂੰ ਮਿਹਨਤ ਕਰਵਾਉਂਦੇ ਆ, ਤੇ ਆਪਣੇ ਪੇਰੈਂਟਸ ਨੂੰ ਦੇਣਾ ਚਾਹੁੰਦੀ ਆ। ਤੇ ਸਾਡੇ ਪੇਰੈਂਟਸ ਨੇ ਕਦੀ ਵੀ ਸਾਨੂੰ ਜਿਹੜੇ ਸਾਨੂੰ ਜਦੋਂ ਵੀ ਪੜ੍ਹਾਈ ਵਿੱਚ ਕੋਈ ਵੀ ਸਾਨੂੰ ਚੀਜ਼ ਦੀ ਜ਼ਰੂਰਤ ਹੁੰਦੀ ਆ, ਸਾਨੂੰ ਉਸੇ ਵੇਲੇ ਲੈ ਕੇ ਦਿੰਦੇ ਰਹੇ ਆ ਸਾਨੂੰ ਬਹੁਤ ਵਧੀਆ। ਤੇ ਸਾਨੂੰ ਅ, ਉਹ- ਉਹਨਾਂ ਨੇ ਸਾਡੇ ਵਾਸਤੇ ਇੰਨਾ ਵਧੀਆ ਸਕੂਲ ਚੁਣਿਆ ਹੈ ਤਾਂ ਸਾਨੂੰ ਬ- ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ।
ਭਵਿੱਖ ਵਿੱਚ ਕੀ ਬਣਨਾ ਚਾਹੋਗੇ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਵਧੀਆ ਪੜ੍ਹਦੇ ਬੱਚੇ।
ਅੱਛਾ।
ਹਾਂ, ਰਾਤ ਦਿਨ ਮਿਹਨਤ ਕਰਦੇ ਬੱਚੇ, ਹਾਂਜੀ।
ਤੇ ਅੱਜ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ ਬੱਚੇ ਨੂੰ
ਬਹੁਤ ਜ਼ਿਆਦਾ, ਹਾਂਜੀ ਹਾਂਜੀ ਉਹ ਟੀਚਰਾਂ ਦੀ ਮਿਹਨਤ, ਹਾਂਜੀ, ਕੋ ਬੱਚਿਆਂ ਦੀ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਮਨਦੀਪ ਕੌਰ ਹੈ ਤੇ ਮੈਂ ਤਾਰਪੁਰ ਤੋਂ।
ਹਾਂਜੀ।
ਇਸ ਟਾਈਮ ਮੈਂ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਐਜ਼ ਅ ਮੈਥਮੈਟਿਕਸ ਟੀਚਰ ਕੰਮ ਕਰਦੀ ਪਈ ਹਾਂ ਤੇ ਅੱਜ ਮੈਨੂੰ ਇਹ ਇੱਥੇ ਅਨਾਉਂਸ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੇ ਜਿਹੜੇ ਦੋ ਬੱਚੇ ਨੇ, ਉਹਨਾਂ ਨੇ ਸਟੇਟ ਮੈਰਿਟ ਪੋਜੀਸ਼ਨਸ ਹਾਸਿਲ ਕੀਤੀਆਂ ਨੇ ਤੇ ਬਹੁਤ ਹੀ ਬ੍ਰਿਲੀਅੰਟ ਸਟੂਡੈਂਟਸ ਨੇ ਇਹ ਸਾਡੇ। ਤੇ ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕਰਦੀ ਹਾਂ, ਆਪਣੇ ਸਮੂਹ ਸਟਾਫ ਨੂੰ, ਸਕੂਲ ਦੇ ਪ੍ਰਿੰਸੀਪਲ ਸਰ, ਡਾਇਰੈਕਟਰ ਸਰ ਤੇ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਮੈਂ ਕੰਗ੍ਰੈਚੁਲੇਟ।
ਹਾਂਜੀ ਹਾਂਜੀ ਮੈਡਮ, ਅੰਬਰ ਸਕੂਲ ਦੇ ਵਿੱਚ ਜਿਹੜੇ ਦੋ ਬੱਚੇ ਮੈਰਿਟ ਦੇ ਵਿੱਚ ਆਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਬੱਚਿਆਂ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਸ਼ੁਕਰਾਨਾ, ਜਿਹਦੀ ਬਦੌਲਤ ਉਹਨਾਂ ਨੂੰ ਇਹ ਮੁਕਾਮ ਅ, ਹਾਸਲ ਹੋਇਆ। ਤੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਦੋਨੋਂ ਹੀ ਬੱਚੇ ਸਾਡੇ ਬਹੁਤ ਇੰਟੈਲੀਜੈਂਟ, ਬੜੇ ਹੀ ਮਤਲਬ ਅ, ਕਿਹਾ ਜਾ ਸਕਦਾ ਕਿ ਹਾਰਡ ਵਰਕਿੰਗ ਬੱਚੇ ਆ। ਜਿਵੇਂ ਅਸੀਂ ਇਹਨਾਂ ਨੂੰ ਕਹਿੰਦੇ, ਉਸੇ ਤਰੀਕੇ ਨਾਲ ਇਹ ਚੀਜ਼ ਨੂੰ ਫੋਲੋ ਕਰਦੇ ਆ। ਤੇ ਦੂਸਰੀ ਗੱਲ ਇਹ ਕਹੂੰਗੀ ਕਿ ਇਹ ਬੱਚੇ ਉਹਨਾਂ ਬੱਚਿਆਂ 'ਚ ਸ਼ਾਮਲ ਆ ਜਿਹੜੇ ਸੁੱਤੇ ਪਏ ਸੁਪਨੇ ਨਹੀਂ ਵੇਖਦੇ, ਖੁੱਲੀਆਂ ਅੱਖਾਂ ਨਾਲ ਸੁਪਨੇ ਵੇਖਣ ਵਾਲੇ ਬੱਚੇ ਆ, ਬੁਲੰਦ ਹੌਸਲੇ ਵਾਲੇ ਹਿੰਮਤੀ ਬੱਚੇ, ਜਿਹੜੇ ਗਿਵ ਅਪ ਨਹੀਂ ਕਰਦੇ ਕਦੀ ਵੀ ਚੀਜ਼ ਨੂੰ। ਤੇ ਇਸੇ ਮੁਕਾਮ ਤੇ ਪਹੁੰਚਣ ਦਾ ਇਹਨਾਂ ਦਾ ਕਾਰਨ ਹੀ ਇਹ ਆ ਕਿ ਇਹਨਾਂ ਨੇ ਕਦੇ ਵੀ ਮਤਲਬ ਕਿਸੇ ਵੀ ਸਬਜੈਕਟ ਨੂੰ ਪਛਾੜ ਕੇ ਨਹੀਂ ਪੜ੍ਹਿਆ, ਸਾਰਿਆਂ ਨੂੰ ਬਰਾਬਰ ਰੱਖ ਕੇ ਪੜ੍ਹਿਆ। ਇਸੇ ਕਰਕੇ ਇਹਨਾਂ ਦੇ ਤਿੰਨ ਸਬਜੈਕਟਾਂ ਵਿੱਚੋਂ ਪੂਰੇ ਪੂਰੇ ਨੰਬਰ ਆਏ ਆ, ਜਿਹਦੀ ਮੈਨੂੰ ਬਹੁਤ ਖੁਸ਼ੀ ਆ। ਤੇ ਵਾਹਿਗੁਰੂ ਕਰੇ ਇਹ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਵੀ ਇਸੇ ਤਰ੍ਹਾਂ ਬੁਲੰਦੀਆਂ ਹਾਸਲ ਕਰਨ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਅੰਬਰ ਸਕੂਲ ਦੀਆਂ ਮੈਰਿਟਾਂ ਦਾ ਸਿਹਰਾ ਜਿਹੜਾ ਆ, ਸਾਡੇ ਸਕੂਲ ਦੀ ਤਰੱਕੀ ਦਾ ਸਿਹਰਾ ਜਿਹੜਾ ਆ, ਉਹ ਸਾਡੀ ਸੂਝਵਾਨ ਮੈਨੇਜਿੰਗ ਕਮੇਟੀ ਤੇ ਚੇਅਰਮੈਨ ਸਰਦਾਰ ਸੰਪੂਰਨ ਸਿੰਘ ਜੀ ਨੂੰ ਵੀ ਜਾਂਦਾ ਆ, ਕਿਉਂਕਿ ਉਹਨਾਂ ਦੀ ਯੋਗ ਰਾਹਨੁਮਾਈ ਦੇ ਹੇਠ ਹੀ ਸਾਰਾ ਸਟਾਫ, ਸਾਰੇ ਬੱਚੇ ਕੰਮ ਕਰਦੇ ਆ, ਪੜ੍ਹਦੇ ਆ, ਦਿਨ ਰਾਤ ਮਿਹਨਤ ਕਰਦੇ ਆ ਤੇ ਵਾਹਿਗੁਰੂ ਇਦਾਂ ਹੀ ਇਹਨਾਂ ਦੀ ਰਾਹਨੁਮਾਈ ਜਿਹੜੀ ਉਹ ਸਾਡੇ ਸਿਰ ਤੇ ਹਮੇਸ਼ਾ ਸਲਾਮਤ ਰੱਖੇ।
ਜਿਵੇਂ ਦੋ ਬੱਚੇ ਮੈਰਿਟ ਵਿੱਚ ਆਏ ਨੇ ਤੇ ਬਾਕੀ ਬੱਚਿਆਂ ਨੂੰ ਇਹਨਾਂ ਵੱਲ ਵੇਖ ਕੇ ਜਿਹੜਾ ਵਾ ਧਿਆਨ ਦੇਣਾ ਚਾਹੀਦਾ ਤੇ ਬਾਕੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ?
ਹਾਂਜੀ। ਹਾਂਜੀ, ਬਿਲਕੁਲ ਜੀ। ਵੇਖੋ, ਜਦੋਂ ਵੀ ਕੋਈ ਇੱਕ ਬੱਚਾ ਕੋਈ ਸਕੋਰ ਕਰਦਾ ਆ, ਹਨਾ, ਕੋਈ ਅਚੀਵਮੈਂਟ ਕਰਦਾ ਆ, ਤੇ ਸਭ ਤੋਂ ਵੱਡੀ ਗੱਲ ਹੁੰਦੀ ਕਿ ਬਾਕੀ ਬੱਚੇ ਉਹਨਾਂ ਬੱਚਿਆਂ ਵਰਗੇ ਬਣਨ ਦਾ ਸੁਪਨਾ ਆਪਣੇ ਅੰਦਰ ਪਾਲਣ ਤੇ ਸਿਰਫ ਸੁਪਨਾ ਹੀ ਨਾ ਪਾਲਣ, ਉਸ ਸੁਪਨੇ ਤੇ ਮਤਲਬ ਚੱਲਣ ਦੀ ਕੋਸ਼ਿਸ਼ ਕਰਨ। ਉਹ ਇੱਕ ਸਾਨੂੰ ਆਪਣੇ ਪੈੜ ਚਿੰਨ੍ਹ ਦੇ ਦਿੰਦੇ ਆ ਕਿ ਇਹਨਾਂ ਪੈੜਾਂ ਚਿੰਨ੍ਹਾਂ ਤੇ ਚੱਲਦੇ ਚੱਲਦੇ ਉਹ ਆਪਣੀ ਮੰਜ਼ਿਲ ਤੱਕ ਪਹੁੰਚਣ। ਤੇ ਇਹ ਸੁਪਨਾ ਉਹਨਾਂ ਦਾ ਜਿਹੜਾ ਸੁਪਨਾ ਵੇਖਣ, ਸੁਪਨਾ ਪਾਲਣ ਤੇ ਉੱਤੇ ਚੱਲਣ, ਉਹਦਾ ਕਰਕੇ ਸਾਡੇ ਸਕੂਲ ਦੇ ਫਰੰਟ ਗੇਟ ਤੇ ਹੀ ਉਹਨਾਂ ਬੱਚਿਆਂ ਦੀਆਂ ਜਿਹੜੀਆਂ ਪਿਕਚਰਸ ਲੱਗੀਆਂ ਹੋਈਆਂ। ਹੁਣ ਤੱਕ ਦੇ ਜਿੰਨੇ ਵੀ ਸਾਡੇ ਅਹ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿੰਨੇ ਵੀ ਮੈਰਿਟ ਹੋਲਡਰ ਬੱਚੇ ਆ, ਉਹਨਾਂ ਦੀ ਗਿਣਤੀ ਤੁਸੀਂ ਵੇਖੋ ਵੀ ਕਿੰਨੀ ਹੈ। ਇਸ ਕਰਕੇ ਉਹ ਮੋਟੀਵੇਸ਼ਨਲ ਪਿਕਚਰਸ ਜਿਹੜੀਆਂ ਆ, ਉਹ ਸਾਡੇ ਬੱਚਿਆਂ ਨੂੰ ਪਲ ਪਲ ਤੇ ਆਪਣੇ ਆਪ ਹੀ ਮੋਟੀਵੇਟ ਕਰਦੀਆਂ ਆ। ਇਹ ਸਭ ਤੋਂ ਵੱਡੀ ਗੱਲ।